ਰੂਹ ਮੇਰੀ ਤੜਪੇਗੀ ਜਾਨੀ, ਦਿਲ ਵੀ ਰੋਏਗਾ, ਮੇਰਾ ਵੀ ਜੀ ਨਹੀਂ ਲੱਗਣਾ, ਤੂੰ ਦਿਨ ਵਿੱਚ ਮਰ ਜਾਊ ਸੱਜਣਾ, ਮੈਂ ਪਾਗਲ ਹੋ ਜਾਣਾ, ਮੈਂ ਵੀ ਤੇ ਖੋ ਜਾਣਾ, ਜੇ ਤੇਰੀ ਮੇਰੀ ਟੁੱਟ ਗਈ ਹਾਏ ਵੇ ਰੱਬ ਵੀ ਰੋਏਗਾ, ਜੇ ਮੈਂ ਨਹੀਂ ਤੇਰੇ ਕੋਲ ਤੇ ਫਿਰ ਕੌਣ ਹੋਏਗਾ। ਟੈਨਸ਼ਨ ਨਹੀਂ ਲੈਣੀ, ਕੋਈ ਨਾ ਕੋਈ ਜ਼ਰੂਰ ਹੋਏਗਾ। ਵੀਰ ਬਣ ਕੇ,
ਫੋਨ ਕੱਢ ਲਓ, ਆਪਣੇ ਫੋਨ ਕੱਢ ਲਓ, ਫਲੈਸ਼ ਔਨ ਕਰ ਲਓ।
ਭਰਾ ਬਣ ਕੇ ਕੱਢ ਲਓ, ਕੱਢ ਲਓ।
ਕੀ ਬਾਤ ਹੈ, ਕੀ ਬਾਤ ਹੈ ਯਾਰ, ਕੀ ਬਾਤ ਹੈ,
ਆਏ ਹਾਏ, ਆ ਕਿੰਨੇ ਸੋਹਣੇ ਲੱਗਣ ਡਏ ਜੀ ਸਾਰੇ। ਸਾਰੇ ਤੁਹਾਨੂੰ ਤੁਹਾਡੀਆਂ ਸਹੇਲੀਆਂ ਦੀ ਸਹੁੰ, ਕੱਢੋ ਹੁਣ।
ਸੋ ਗੁੱਡ ਯਾਰ। ਆਏ ਹੁਣ ਦੇਖੋ, ਹੁਣ ਨਿਕਲਦੇ
ਆ ਹੁਣ ਅੱਧੇ ਬੰਦ ਹੋ ਗਏ ਵਿੱਚੋਂ। ਜਿਉਂਦੇ ਰਹੋ ਯਾਰ, ਕਿੰਨੇ ਸੋਹਣੇ ਲੱਗ ਰਹੇ ਯੇ, ਜਿਉਂਦੇ ਵਸਦੇ ਰਹੋ।
ਕਰੀਏ ਤੋਬਾ ਤੋਬਾ ਇੱਕ ਵਾਰੀ।
ਗਾਇਜ਼, ਹੁਣ ਤੁਸੀਂ ਜੋ ਮਰਜ਼ੀ ਕਰ ਲਓ, ਮੇਰਾ ਕੰਮ ਖਤਮ। ਵਿੱਕੀ ਭਾਜੀ,
ਓ ਕਿਵੇਂ ਹੋ ਪੰਜਾਬੀਓ? ਅੱਛਾ, ਮੈਂ ਨਾ ਇੱਕ ਸਵਾਲ ਮੈਂ ਪੂਰੀ ਦੁਨੀਆ 'ਚ ਪੁੱਛ ਲਿਆ, ਪੰਜਾਬ ਆ ਕੇ ਨਾ ਉਹ ਸਵਾਲ ਪੁੱਛਣ ਦਾ ਲੋੜ ਨਹੀਂ ਪੈਂਦੀ, because ਉਹਦਾ ਜਵਾਬ ਮੈਨੂੰ ਪਤਾ ਆ। ਹਾਊਸ ਦਾ ਜੋਸ਼? ਕਿਆ ਬਾਤ ਹੈ, ਕਿਆ ਬਾਤ ਹੈ। ਮੈਨੂੰ ਯਾਰ ਪੰਜਾਬ ਆ ਕੇ ਬਹੁਤ ਖੁਸ਼ੀ ਮਿਲਦੀ ਆ। ਮੇਰਾ ਪਿੰਡ ਇੱਥੇ ਹੁਸ਼ਿਆਰਪੁਰ ਹੀ ਆ ਤੇ ਮੇਰੇ ਮਾਂ ਪਿਓ ਪੰਜਾਬ ਦੀ ਧਰਤੀ ਤੋਂ ਆ, ਮੈਂ ਇੱਥੋਂ ਆ ਤੇ ਘਰ ਆ ਕੇ ਮੈਨੂੰ ਬਹੁਤ ਪਿਆਰ ਮਿਲਦਾ, ਬਹੁਤ ਚੰਗਾ ਲੱਗਦਾ। ਤੇ thank you so much, ਤੁਸੀਂ ਟਾਈਮ ਕੱਢਿਆ, ਤੁਸੀਂ ਇੱਥੇ ਆਏ, ਸਾਨੂੰ ਪਿਆਰ ਦਿੰਦੇ ਪਏ ਹੋ। Thank you so much, love you, love you, love you so much. Thank you, thank you, thank you.
ਲਓ ਵੀ ਜ਼ੋਰਦਾਰ ਤਾੜੀਆਂ ਸਾਡੀ ਕੁੜੀ ਵਾਸਤੇ। ਇੱਕ ਵਾਰੀ ਪਤਾ ਲੱਗ ਜੇ ਪੰਜਾਬ ਆਈ ਆ ਕੁੜੀ।
ਸਤਿ ਸ਼੍ਰੀ ਅਕਾਲ ਪੰਜਾਬੀਓ।
ਆਏ ਹਾਏ,
ਮੈਨੂੰ ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ
ਆਏ ਹਾਏ,
ਹੋਏ ਹੋਏ ਹੋਏ,
ਤੇ ਤੁਸੀਂ ਸਾਡੀ ਫਿਲਮ ਬੈਡ ਨਿਊਜ਼ ਜ਼ਰੂਰ ਦੇਖਣੀ ਆ। ਹਾਂ, 19 ਜੁਲਾਈ।
ਆਏ ਹਾਏ, ਸਿੱਖ ਕੇ ਆਈ ਆ, ਸਾਰੇ ਰਾਹ ਸਿੱਖ ਕੇ ਆਈ ਆ ਪੰਜਾਬੀ। ਤੁਸੀਂ ਮਾਣ ਵਧਾਉਣਾ, ਇੱਕ ਵਾਰੀ ਤਾਂਹ ਨੂੰ ਹੱਥ ਚੱਕ ਕੇ ਤਾੜੀਆਂ ਲਾ ਲਓ, ਮੋਬਾਈਲ ਭਾਵੇਂ ਜੇਬ 'ਚ ਪਾ ਲਓ। ਹੁਣ ਅਸੀਂ ਤੁਹਾਨੂੰ ਡਾਂਸ ਕਰਕੇ ਵਿਖਾਵਾਂਗੇ, ਮਤਲਬ ਮੈਂ ਨਹੀਂ, ਭਾਜੀ ਤੁਹਾਨੂੰ ਡਾਂਸ ਕਰਕੇ ਵਿਖਾਉਣਗੇ। ਤੋਬਾ ਤੋਬਾ ਲਾ ਲਓ ਇੱਕ ਵਾਰੀ ਜ਼ੋਰਦਾਰ ਤਾੜੀਆਂ।
ਦੇਖੋ, ਤੌਬਾ ਤੌਬਾ ਮੈਂ ਕੱਲੇ ਬਹੁਤ ਕਰ ਲਿਆ, ਠੀਕ ਆ? ਮੈਂ ਕਹੂੰਗਾ ਹੁਸਨ ਤੇਰਾ, ਤੁਸੀਂ ਕਹਿਣਾ ਮੋਹਾਲੀ, ਹੁਸਨ ਤੇਰਾ,
ਤੋਬਾ ਤੋਬਾ, ਤੋਬਾ ਤੋਬਾ।
ਹੁਸਨ ਤੇਰਾ। ਆਏ ਹਾਏ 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 ਹਾਏ, thank you, thank you.
ਆਉਣ ਦਿਓ by, ਲਾ ਦਿਓ ਗਾਈਸ।
ਲਾ ਦੇ ਇੱਕ ਵਾਰੀ।